ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਭਾਈ ਸਾਹਿਬ ਭਾਈ ਮੋਤੀ ਰਾਮ ਮਹਿਰਾ ਜੀ ਦਾ ਇਤਿਹਾਸ ਸਾਂਝਾ ਕਰਾਂਗਾ, ਜਿਨ੍ਹਾਂ ਦੇ ਬਾਬਤ ਇਤਿਹਾਸ ਨੇ ਆਖਿਆ, ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ। ਇਹ ਉਹ ਗੁਰਸਿੱਖ ਸੀ ਜਿਸ ਨੇ ਆਪਣੀ ਜਾਨ ਤਲੀ ਦੇ ਉੱਤੇ ਰੱਖ ਕੇ Thanda Burj ਨੂੰ ਪੌੜੀ ਲਾ ਕੇ ਮੇਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਦੁੱਧ ਦੀ ਸੇਵਾ ਕੀਤੀ ਸੀ। ਭਾਵੇਂ ਕਿ ਬਾਅਦ ਵਿੱਚ ਭਾਈ ਮੋਤੀ ਰਾਮ ਮਹਿਰਾ ਜੀ ਨੂੰ ਅਤੇ ਇਹਨਾਂ ਦੇ ਪੂਰੇ ਪਰਿਵਾਰ ਨੂੰ ਵਜ਼ੀਰ ਖਾਨ ਨੇ ਕੋਹਲੂ ਦੇ ਵਿੱਚ ਪੀੜ ਦਿੱਤਾ ਸੀ, ਜਿਹਦੇ ਵਿੱਚ ਗੰਨਾ ਪੀੜਦੇ ਆ ਨਾ, ਉਹਦੇ ਵਿੱਚ ਪੀੜ ਕੇ ਸਾਰੇ ਪਰਿਵਾਰ ਨੂੰ ਸ਼ਹੀਦ ਕਰ ਦਿੱਤਾ ਸੀ। ਗੁਰੂ ਪਿਆਰਿਓ, ਕੌਣ ਸੀ ਮੋਤੀ ਰਾਮ ਮਹਿਰਾ? ਇਹਨਾਂ ਦਾ ਪਿਛੋਕੜ ਕੀ ਹੈ? ਇਤਿਹਾਸ ਦੱਸਦਾ ਕਿ ਭਾਈ ਮੋਤੀ ਰਾਮ ਮਹਿਰਾ ਜੀ ਦੇ ਸਤਿਕਾਰਯੋਗ ਪਿਤਾ ਜੀ ਅਨੰਦਪੁਰ ਸਾਹਿਬ ਜੀ ਦੀ ਵੱਡੀ ਜੰਗ ਦੇ ਵਿੱਚ ਸ਼ਹੀਦ ਹੋਏ ਸਨ। ਪੰਜ ਪਿਆਰੇ ਸਾਹਿਬਾਨਾਂ ਦੇ ਵਿੱਚੋਂ ਇੱਕ ਪਿਆਰੇ ਸਾਹਿਬ ਉਹ ਨੇ ਜਿਹੜੇ ਭਾਈ ਮੋਤੀ ਰਾਮ ਮਹਿਰਾ ਜੀ ਦੇ ਚਾਚਾ ਜੀ ਲੱਗਦੇ ਸਨ। ਕੌਣ ਨੇ ਉਹ? ਲੋ ਗੁਰੂ ਪਿਆਰਿਓ, ਆਓ ਆਪਾਂ ਭਾਈ ਮੋਤੀ ਰਾਮ ਮਹਿਰਾ ਜੀ ਦਾ ਪੂਰਾ ਇਤਿਹਾਸ ਜਾਣਨ ਦਾ ਯਤਨ ਕਰਾਂਗੇ, ਉਹਨਾਂ ਦੇ ਜਨਮ ਤੋਂ ਲੈ ਕੇ ਉਹਨਾਂ ਦੀ ਸ਼ਹਾਦਤ ਤੱਕ ਦਾ। ਸੋ ਬੇਨਤੀ ਹੈ ਜੀ ਕਿ ਇਸ ਵੀਡੀਓ ਨੂੰ ਪੂਰੀ ਵੇਖਿਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ ਅਤੇ ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਜਿਹੜੇ ਨੜਿਨਵੇਂ ਪਰਸੈਂਟ ਲੋਕਾਂ ਨੂੰ ਭਾਈ ਮੋਤੀ ਰਾਮ ਮਹਿਰਾ ਜੀ ਦੇ ਪੂਰੇ ਇਤਿਹਾਸ ਬਾਰੇ ਜਾਣਕਾਰੀ ਨਹੀਂ ਹੈ, ਉਹਨਾਂ ਨੂੰ ਪੂਰਾ ਇਤਿਹਾਸ ਪਤਾ ਲੱਗ ਸਕੇ। ਇਹ ਸਭ ਤੋਂ ਵੱਡੀ ਸੇਵਾ ਹੈ ਜੀ ਤੁਹਾਡੀ। ਸੋ ਗੁਰੂ ਪਿਆਰਿਓ, ਭਾਈ ਸਾਹਿਬ ਭਾਈ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਦਾ ਜਨਮ ਬਹੁਤ ਹੀ ਸਤਿਕਾਰਯੋਗ ਪਿਤਾ ਹਰਾ ਰਾਮ ਜੀ ਦੇ ਗ੍ਰਹਿ ਵਿਖੇ ਬਹੁਤ ਹੀ ਸਤਿਕਾਰਯੋਗ ਮਾਤਾ ਲੱਦੋ ਜੀ ਦੀ ਕੁੱਖੋਂ ਨੌ ਫਰਵਰੀ ਸੰਨ ਸੋਲਾਂ ਸੌ ਸਤੱਤਰ ਈਸਵੀ ਨੂੰ ਹੁੰਦਾ ਹੈ। ਸੋ ਭਾਈ ਮੋਤੀ ਰਾਮ ਮਹਿਰਾ ਜੀ ਦੇ ਪਿਤਾ ਜੀ ਭਾਈ ਹਰਾ ਰਾਮ ਜੀ ਖਾਣਾ ਬਣਾਇਆ ਕਰਦੇ ਸਨ ਤੇ ਆਪ ਜੀ ਨੇ ਆਪ ਜੀ ਦੇ ਪਿਤਾ ਤੋਂ ਇਹ ਮੁਹਾਰਤ ਹਾਸਲ ਕਰ ਲਈ। ਸਤਾਰਾਂ ਸਾਲ ਦੀ ਉਮਰ ਦੇ ਵਿੱਚ ਆਪ ਜੀ ਨੂੰ ਸੂਬਾ ਸਰਹੰਦ ਦੇ ਕੋਲ ਸਰਕਾਰੀ ਨੌਕਰੀ ਮਿਲ ਜਾਂਦੀ ਹੈ। ਜਿਹੜੇ ਕਚਹਿਰੀ ਦੇ ਵਿੱਚ ਸੂਬਾ ਸਰਹੰਦ ਦੀ ਜੇਲ੍ਹ ਦੇ ਵਿੱਚ ਹਿੰਦੂ ਕੈਦੀ ਸਨ, ਉਹਨਾਂ ਹਿੰਦੂ ਕੈਦੀਆਂ ਨੂੰ ਖਾਣਾ ਬਣਾਉਣ ਦੇ ਲਈ ਭਾਈ ਮੋਤੀ ਰਾਮ ਮਹਿਰਾ ਜੀ ਦੀ ਡਿਊਟੀ ਲੱਗਦੀ ਹੈ, ਭਾਵ ਉਹਨਾਂ ਨੂੰ ਇਹ ਨੌਕਰੀ ਮਿਲ ਜਾਂਦੀ ਹੈ।
ਫਿਰ ਆਪ ਜੀ ਦਾ ਵਿਆਹ ਬਹੁਤ ਹੀ ਸਤਿਕਾਰਯੋਗ ਮਾਤਾ ਭੋਲੀ ਜੀ ਦੇ ਨਾਲ ਹੁੰਦਾ ਹੈ ਤੇ ਫਿਰ ਆਪ ਜੀ ਦੇ ਗ੍ਰਹਿ ਵਿਖੇ ਇੱਕ ਪੁੱਤਰ ਦਾ ਜਨਮ ਹੁੰਦਾ ਹੈ, ਜਿਸ ਦਾ ਨਾਮ ਨਾਰਾਇਣਾ ਰੱਖਿਆ ਜਾਂਦਾ ਹੈ। ਸੋ ਗੁਰੂ ਪਿਆਰਿਓ, ਇਸ ਤਰ੍ਹਾਂ ਭਾਈ ਮੋਤੀ ਰਾਮ ਮਹਿਰਾ ਜੀ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਲਾਂਗਰੀ ਦੀ ਨੌਕਰੀ ਕਰਦੇ ਸਨ। ਸੋ ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਗੰਗੂ ਬ੍ਰਾਹਮਣ ਪਾਪੀ ਨੇ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਜੇਲ੍ਹ ਦੇ ਵਿੱਚ ਗ੍ਰਿਫਤਾਰ ਕਰਾ ਦਿੱਤਾ ਸੀ, ਤਾਂ ਉਸ ਤੋਂ ਬਾਅਦ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਂ ਕੋਲ ਪੇਸ਼ ਕੀਤਾ ਗਿਆ ਤੇ ਵਜ਼ੀਰ ਖਾਂ ਨੇ ਹੁਕਮ ਸੁਣਾਇਆ ਕਿ ਇਹਨਾਂ ਸਾਹਿਬਜ਼ਾਦਿਆਂ ਨੂੰ ਜੇਲ੍ਹ ਦੇ ਵਿੱਚ ਨਹੀਂ, ਠੰਡੇ ਬੁਰਜ ਤੇ ਰੱਖਿਆ ਜਾਏ। Thanda Burj ਉਹ ਸੀ ਜਿੱਥੇ ਵਜ਼ੀਰ ਖਾਨ ਗਰਮੀਆਂ ਦੇ ਵਿੱਚ ਰਹਿੰਦਾ ਹੁੰਦਾ ਸੀ ਤੇ ਗਰਮੀਆਂ ਦੇ ਵਿੱਚ ਉਹਨੂੰ ਉਸ ਠੰਡੇ ਬੁਰਜ ਦੇ ਉੱਤੇ ਸਰਦੀ ਲੱਗਦੀ ਹੁੰਦੀ ਸੀ, ਠੰਡ ਲੱਗਦੀ ਹੁੰਦੀ ਸੀ। ਅੰਦਾਜ਼ਾ ਲਾ ਕੇ ਵੇਖੋ ਕਿ ਠੰਡੇ ਬੁਰਜ ਦੇ ਵਿੱਚ ਸਰਦੀਆਂ ਦੇ ਵਿੱਚ ਕਿੰਨੀ ਸਰਦੀ ਹੋਵੇਗੀ। ਤੇ ਵਜ਼ੀਰ ਖਾਨ ਨੇ ਆਖਿਆ ਕਿ ਮਾਤਾ ਜੀ ਨੂੰ ਅਤੇ ਬੱਚਿਆਂ ਨੂੰ ਠੰਡੇ ਬੁਰਜ ਤੇ ਰੱਖਿਆ ਜਾਵੇ, ਕੋਈ ਰਜਾਈ, ਤਲਾਈ ਜਾਂ ਮੋਟਾ ਕੱਪੜਾ ਨਾ ਦਿੱਤਾ ਜਾਏ। ਪ੍ਰਸ਼ਾਦੇ ਦੀ ਤਾਂ ਬਹੁਤ ਦੂਰ ਦੀ ਗੱਲ, ਇਹਨਾਂ ਬੱਚਿਆਂ ਨੂੰ ਅਤੇ ਮਾਤਾ ਜੀ ਨੂੰ ਇੱਕ ਪਾਣੀ ਦਾ ਘੁੱਟ ਵੀ ਨਾ ਦਿੱਤਾ ਜਾਏ। ਇਹ ਹੁਕਮ ਵਜ਼ੀਰ ਖਾਨ ਨੇ ਕਰ ਦਿੱਤਾ ਸੀ ਤੇ ਇਹ ਵੀ ਆਖਤਾ ਸੀ ਕਿ ਜਿਹੜਾ ਇਹਨਾਂ ਬੱਚਿਆਂ ਤੇ ਮਾਤਾ ਜੀ ਨੂੰ ਪ੍ਰਸ਼ਾਦੇ ਦੀ ਜਾਂ ਚਾਹ ਦੀ ਜਾਂ ਪਾਣੀ ਦੀ ਕਾਸੇ ਦੀ ਵੀ ਕੋਈ ਸੇਵਾ ਕਰੇਗਾ, ਉਹਦੇ ਸਾਰੇ ਪਰਿਵਾਰ ਨੂੰ ਮੈਂ ਕੋਹਲੂ ਦੇ ਵਿੱਚ ਪੀੜ ਦਿਆਂਗਾ। ਤੇ ਇਹ ਐਲਾਨ ਵਜ਼ੀਰ ਖਾਨ ਨੇ ਪਹਿਲਾਂ ਹੀ ਕਰ ਦਿੱਤਾ ਸੀ। ਸੋ ਗੁਰੂ ਪਿਆਰਿਓ, ਆਪਾਂ ਸਾਰੇ ਜਾਣਦੇ ਆ ਕਿ ਦਸ, ਗਿਆਰਾਂ ਤੇ ਬਾਰਾਂ ਇਹ ਤਿੰਨ ਪੋਹ ਦੇ ਦਿਨ ਸਨ ਜਦੋਂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀ। ਹੁਣ ਜਦੋਂ ਪਹਿਲੇ ਦਿਨ ਦਸ ਪੋਹ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਨਾ, ਤਾਂ ਭਾਈ ਮੋਤੀ ਰਾਮ ਮਹਿਰਾ ਜੀ, ਮੋਤੀ ਰਾਮ ਮਹਿਰਾ ਜਿਨ੍ਹਾਂ ਦੇ ਬਹੁਤ ਹੀ ਸਤਿਕਾਰਯੋਗ ਚਾਚਾ ਜੀ ਪੰਜ ਪਿਆਰੇ ਸਾਹਿਬਾਨਾਂ ਦੇ ਵਿੱਚੋਂ ਭਾਈ ਹਿੰਮਤ ਸਿੰਘ ਜੀ ਸਨ, ਜਿਹੜੇ ਆਪ ਜੀ ਦੇ ਚਾਚਾ ਜੀ ਲੱਗਦੇ ਸਨ। ਗੁਰੂ ਘਰ ਦੇ ਨਾਲ ਬਹੁਤ ਗੂੜਾ ਰਿਸ਼ਤਾ ਸੀ ਇਹਨਾਂ ਦਾ, ਬਹੁਤ ਗੂੜਾ ਨਾਤਾ ਸੀ। ਇਹਨਾਂ ਨੂੰ ਇਹ ਵੀ ਪਤਾ ਸੀ ਗੁਰੂ ਪਿਆਰਿਓ, ਜਿਹੜੇ ਇਹਨਾਂ ਦੇ ਸਤਿਕਾਰਯੋਗ ਪਿਤਾ ਹਰਾ ਰਾਮ ਜੀ ਸਨ, ਇਹ ਜਦੋਂ ਆਪਣੇ ਰਸਦ ਦਾ ਗੱਡਾ ਲੈ ਕੇ ਅਨੰਦਪੁਰ ਸਾਹਿਬ ਗਏ ਸਨ, ਉਦੋਂ ਆਪਾਂ ਸਾਰੇ ਇਤਿਹਾਸ ਵਿੱਚ ਪੜ੍ਹ ਚੁੱਕੇ ਹਾਂ ਕਿ ਉਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪੈ ਚੁੱਕਿਆ ਸੀ ਵੱਡੇ ਪੱਧਰ ਤੇ, ਤੇ ਇਹਨਾਂ ਦੇ ਪਿਤਾ ਜੀ ਅੰਦਰ ਹੀ ਰਹਿ ਗਏ ਸਨ। ਫਿਰ ਇਹ ਭਾਈ ਹਰਾ ਰਾਮ ਤੋਂ ਹਰਾ ਸਿੰਘ ਬਣ ਕੇ ਮੁਗਲਾਂ ਦੇ ਨਾਲ, ਬਾਈ ਧਾਰ ਪਹਾੜੀ ਰਾਜਿਆਂ ਦੇ ਨਾਲ ਜੰਗ ਲੜ ਕੇ ਸ਼ਹੀਦ ਹੋਏ ਸਨ। ਤੇ ਭਾਈ ਮੋਤੀ ਰਾਮ ਮਹਿਰਾ ਜੀ ਦੇ ਸਤਿਕਾਰਯੋਗ ਪਿਤਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਸ਼ਹੀਦ ਹੋਏ ਸਨ। ਐਡਾ ਗੂੜਾ ਨਾਤਾ ਸੀ ਇਸ ਭਾਈ ਸਾਹਿਬ ਭਾਈ ਮੋਤੀ ਰਾਮ ਮਹਿਰਾ ਜੀ ਦਾ।
ਸੋ ਗੁਰੂ ਪਿਆਰੇ, ਜਦੋਂ ਇਸ ਦੇਵਤੇ ਵਰਗੇ ਇਨਸਾਨ ਨੂੰ ਪਤਾ ਲੱਗਦਾ ਹੈ ਕਿ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਤਾ ਜੀ ਅਤੇ ਬੱਚੇ ਵਜ਼ੀਰ ਖਾਨ ਨੇ ਠੰਡੇ ਬੁਰਜ ਦੇ ਵਿੱਚ ਰੱਖੇ ਨੇ, ਉਹਨਾਂ ਨੂੰ ਕੋਈ ਮੋਟਾ ਕੱਪੜਾ ਨਹੀਂ ਦਿੱਤਾ, ਕੋਈ ਰਜਾਈ ਤਲਾਈ ਨਹੀਂ ਦਿੱਤੀ ਤੇ ਨਾ ਹੀ ਉਹਨਾਂ ਨੂੰ ਕੋਈ ਪ੍ਰਸ਼ਾਦਾ ਪਾਣੀ ਦੇਣ ਦਾ ਹੁਕਮ ਕੀਤਾ ਕਿ ਇਹਨਾਂ ਨੂੰ ਕੁਝ ਵੀ ਨਾ ਦਿੱਤਾ ਜਾਏ। ਫਿਰ ਇਹ ਗੱਲ ਜਾ ਕੇ ਨਾ ਆਪਣੀ ਬਿਰਧ ਮਾਤਾ ਮਾਤਾ ਲੱਧੋ ਜੀ ਨੂੰ ਦੱਸਦਾ ਹੈ। ਮਾਤਾ ਲੱਧੋ ਜੀ ਦੀ ਉਮਰ ਉਸ ਸਮੇਂ ਅੱਸੀ ਸਾਲ ਦੀ ਸੀ। ਜਦੋਂ ਇਹਨੇ ਆਪਣੀ ਮਾਤਾ ਨੂੰ ਆਖਿਆ, ਮਾਤਾ ਜੀ ਤੁਹਾਨੂੰ ਖਬਰ ਪਤਾ ਲੱਗੀ ਹੈ? ਮਾਤਾ ਜੀ ਕਹਿੰਦੇ, ਨਹੀਂ ਪੁੱਤ ਦੱਸ। ਕਹਿੰਦੇ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਂਦਾ ਸੀ ਤੇ ਵਜ਼ੀਰ ਖਾਨ ਨੇ ਆਖਿਆ ਕਿ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਰੱਖੋ ਤੇ ਉਹਨਾਂ ਨੂੰ ਕੋਈ ਪ੍ਰਸ਼ਾਦਾ ਪਾਣੀ ਨਾ ਦਿੱਤਾ ਜਾਵੇ। ਤੇ ਜਦੋਂ ਆਪ ਜੀ ਦੇ ਸਤਿਕਾਰਯੋਗ ਮਾਤਾ ਲੱਧੋ ਜੀ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਰੂਹ ਕੰਬ ਜਾਂਦੀ ਹੈ ਕਿ ਛੋਟੇ-ਛੋਟੇ ਬੱਚਿਆਂ ਨੂੰ ਤੇ ਬਜ਼ੁਰਗ ਮਾਤਾ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ। ਤੇ ਜਦੋਂ ਇਹ ਗੱਲ moti ram mehra ਜੀ ਦੀ ਘਰਵਾਲੀ ਬੀਬੀ ਭੋਲੀ ਸੁਣਦੀ ਹੈ ਨਾ, ਇਤਿਹਾਸ ਦੱਸਦਾ ਉਹਨਾਂ ਦੀ ਵੀ ਰੂਹ ਕੰਬ ਜਾਂਦੀ ਹੈ। ਫਿਰ ਮੋਤੀ ਰਾਮ ਕਹਿੰਦਾ, ਮਾਤਾ ਜੇ ਇਹ ਸੇਵਾ ਆਪਾਂ ਲੁੱਟ ਲਈਏ, ਆਪਾਂ ਗੁਰੂ ਕੇ ਲਾਲਾਂ ਨੂੰ ਅਤੇ ਮਾਤਾ ਜੀ ਨੂੰ ਕੋਈ ਸੇਵਾ ਕਰ ਦਈਏ ਤਾਂ ਜੋ ਉਹ ਭੁੱਖੇ ਨਾ ਰਹਿਣ, ਤਾਂ ਤੁਸੀਂ ਦੱਸੋ। ਮਾਤਾ ਜੀ ਕਹਿੰਦੇ, ਜ਼ਰੂਰ ਪੁੱਤਰਾ, ਸਾਨੂੰ ਸੇਵਾ ਕਰਨੀ ਚਾਹੀਦੀ ਹੈ। ਤੇ ਗੁਰੂ ਪਿਆਰਿਓ, ਉਸ ਸਮੇਂ ਫਿਰ ਮਾਤਾ ਲੱਧੋ ਜੀ ਨੇ, ਬੀਬੀ ਭੋਲੀ ਜੀ ਨੇ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਲਈ ਦੁੱਧ ਤਿਆਰ ਕੀਤਾ ਸੀ ਕਿ ਚਲੋ ਵਜ਼ੀਰ ਖਾਨ ਨੇ ਪ੍ਰਸ਼ਾਦੇ ਨੂੰ ਮਨਾ ਕੀਤਾ, ਵੈਸੇ ਤਾਂ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚੋਂ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਕੁਝ ਵੀ ਨਹੀਂ ਖਾਣਾ ਸੀ, ਇਹ ਪਹਿਲਾਂ ਹੀ ਧਾਰਨ ਕੀਤਾ ਹੋਇਆ ਸੀ। ਪਰ ਜਦੋਂ ਹੁਣ ਭਾਈ moti ram mehra ਆਪਣੇ ਘਰ ਦੇ ਵਿੱਚੋਂ ਦੁੱਧ ਗਰਮ ਕਰਕੇ ਜਦੋਂ ਗਲਾਸ ਲੈ ਕੇ ਜਾਂਦਾ ਹੈ ਤਾਂ ਮਨੋ ਮਨੀ ਸੋਚਦਾ ਹੈ ਕਿ ਵਜ਼ੀਰ ਖਾਨ ਨੇ ਐਲਾਨ ਕੀਤਾ ਕਿ ਸਾਰੇ ਪਰਿਵਾਰ ਨੂੰ ਕੋਹਲੂ ਪੀੜ ਦਿਆਂਗਾ ਜਿਹੜਾ ਗੁਰੂ ਕੇ ਲਾਲਾਂ ਅਤੇ ਮਾਤਾ ਜੀ ਦੀ ਸੇਵਾ ਕਰੇਗਾ। ਫਿਰ ਗੁਰੂ ਪਿਆਰਿਓ ਕਹਿੰਦੇ ਆਪਦੀ ਘਰਵਾਲੀ ਦੇ ਗਹਿਣੇ ਲੈ ਜਾਂਦਾ ਤੇ ਜਿਹੜੇ ਰਾਹ ਵਿੱਚ ਸਿਪਾਹੀ ਖੜੇ ਹੁੰਦੇ ਨੇ ਉਹਨਾਂ ਨੂੰ ਜਾ ਕੇ ਆਖਦਾ ਕਿ ਮੈਂ ਠੰਡੇ ਬੁਰਜ ਦੇ ਉੱਤੇ ਜਾਣਾ, ਮਾਤਾ ਜੀ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਕਰਨੀ ਆ। ਤੇ ਉਸ ਸਮੇਂ ਜਿਹੜੇ ਸਿਪਾਹੀ ਸੀ ਉਹ ਕਹਿੰਦੇ ਸੀ ਨਹੀਂ ਜਾਣ ਦੇਣਾ, ਤੈਨੂੰ ਨਹੀਂ ਪਤਾ ਵਜ਼ੀਰ ਖਾਨ ਨੇ ਕੀ ਹੁਕਮ ਸੁਣਾਇਆ ਹੋਇਆ ਕਿ ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੀੜ ਦਿਆਂਗਾ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਨੂੰ ਮੌਤ ਦਾ ਡਰ ਨਹੀਂ, ਜੇ ਤੁਹਾਨੂੰ ਕੁਝ ਚਾਹੀਦਾ ਤਾਂ ਦੱਸੋ। ਉਹ ਕਹਿੰਦੇ ਸਾਨੂੰ ਮਾਇਆ ਦੇ ਦੇ। ਫਿਰ ਉਸ ਸਮੇਂ ਪਹਿਲੇ ਦਿਨ ਭਾਈ moti ram mehra ਜੀ ਨੇ ਆਪਣੀ ਘਰਵਾਲੀ ਦੇ ਗਹਿਣੇ ਦਿੱਤੇ ਇਹਨਾਂ ਜਿੰਨੇ ਵੀ ਉੱਥੇ ਸਿਪਾਹੀ ਖੜੇ ਸਨ। ਫਿਰ ਕਿਤੇ ਜਾ ਕੇ ਠੰਡੇ ਬੁਰਜ ਨੂੰ ਪੌੜੀ ਲਾ ਕੇ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਕੋਲ ਜਦੋਂ ਪਹੁੰਚਦਾ ਹੈ ਤਾਂ ਪਹਿਲੀ ਵਾਰ ਦਰਸ਼ਨ ਕਰਦਾ ਹੈ।
ਜਦੋਂ ਪਹਿਲੀ ਵਾਰ ਦਰਸ਼ਨ ਕਰਦਾ ਹੈ ਨਾ, ਰੂਹ ਕੰਬ ਜਾਂਦੀ ਹੈ, ਕਿਉਂਕਿ ਸਾਹਿਬਜ਼ਾਦਿਆਂ ਦੇ ਬੁੱਲ ਜਿਹੜੇ ਸਨ ਉਹ ਲਾਲ ਹੋ ਚੁੱਕੇ ਸਨ, ਠੋਡੀਆਂ ਨੀਲੀਆਂ ਹੋ ਗਈਆਂ ਸਨ, ਸਰਦੀ ਦੇ ਨਾਲ, ਠੰਡ ਦੇ ਨਾਲ ਠਰੂ ਠਰੂ ਸਾਹਿਬਜ਼ਾਦਿਆਂ ਦਾ ਜਿਹੜਾ ਸਰੀਰ ਸੀ ਉਹ ਸਾਰਾ ਲਾਲੋ ਲਾਲ ਹੋਇਆ ਪਿਆ ਸੀ। ਇਹ ਵੇਖ ਕੇ ਅੱਖਾਂ ਭਰ ਆਉਂਦੀਆਂ ਨੇ ਮੋਤੀ ਰਾਮ ਮਹਿਰਾ ਦੀਆਂ। ਤੇ ਧੰਨ ਮਾਤਾ ਗੁਜਰ ਕੌਰ ਜੀ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਹੋਏ ਪੁੱਛਦੇ ਨੇ, ਭਾਈ ਤੂੰ ਕੌਣ ਹੈ? ਉਹ ਆਖਦਾ ਜੀ ਮੈਂ ਮੋਤੀ ਰਾਮ ਮਹਿਰਾ। ਫਿਰ ਦੱਸਦਾ ਆਪਣਾ ਪਿਛੋਕੜ ਕਿ ਮੇਰੇ ਚਾਚਾ ਜੀ ਭਾਈ ਹਿੰਮਤ ਸਿੰਘ ਜੀ ਨੇ ਜੋ ਪੰਜ ਪਿਆਰੇ ਸਾਹਿਬਾਨਾਂ ਦੇ ਵਿੱਚੋਂ, ਤੇ ਮੇਰੇ ਪਿਤਾ ਜੀ ਹਰਾ ਰਾਮ ਜੀ ਸਨ ਜੋ ਹਰਾ ਸਿੰਘ ਬਣ ਕੇ ਸ਼ਹੀਦ ਹੋਏ ਨੇ। ਜਦੋਂ ਇਹ ਦੱਸਦਾ ਨਾ, ਫਿਰ ਮਾਤਾ ਗੁਜਰ ਕੌਰ ਜੀ ਕਹਿੰਦੇ ਤੂੰ ਦੱਸ ਕੀ ਕਰਨ ਆਇਆ? ਕਹਿੰਦਾ ਜੀ ਮੈਂ ਦੁੱਧ ਦੀ ਸੇਵਾ ਕਰਨ ਆਇਆ। ਤੇ ਗੁਰੂ ਪਿਆਰੇ ਉਸ ਸਮੇਂ ਫਿਰ ਕਹਿੰਦਾ ਜੀ ਮੇਰੇ ਕੋਲੇ ਸਮਾਂ ਬਹੁਤ ਘੱਟ ਹੈ, ਤੁਸੀਂ ਆਹ ਦੁੱਧ ਛਕੋ ਤੇ ਨਾਲੇ ਲਾਲਾਂ ਨੂੰ ਛਕਾਓ, ਇਹ ਦੁੱਧ ਦਾ ਗੜਵਾ ਤੁਹਾਡੇ ਲਈ ਹਾਜ਼ਰ ਹੈ। ਫਿਰ ਉੱਥੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਦਸ ਪੋਹ ਦੀ ਰਾਤ ਨੂੰ ਮੋਤੀ ਰਾਮ ਮਹਿਰਾ ਜੀ ਦੇ ਘਰੋਂ ਤਿਆਰ ਕੀਤਾ ਹੋਇਆ ਉਹ ਦੁੱਧ ਛਕਦੇ ਨੇ। ਸੋ ਗੁਰੂ ਪਿਆਰਿਓ, ਫਿਰ ਮੋਤੀ ਰਾਮ ਮਹਿਰਾ ਆਪਣੇ ਘਰ ਆ ਜਾਂਦਾ ਹੈ। ਫਿਰ ਦੂਜੇ ਦਿਨ ਦੀ ਜਦੋਂ ਕਚਹਿਰੀ ਲੱਗਦੀ ਹੈ, ਫਿਰ ਰਾਤ ਹੋ ਜਾਂਦੀ ਹੈ, ਗਿਆਰਾਂ ਪੋਹ ਦੀ ਰਾਤ। ਫਿਰ ਉਸੇ ਤਰ੍ਹਾਂ ਅੱਜ ਆਪਣੀ ਮਾਤਾ ਜੀ ਦੇ ਗਹਿਣੇ ਲੈ ਕੇ ਜਾਂਦਾ ਹੈ, ਸਿਪਾਹੀਆਂ ਨੂੰ ਦਿੰਦਾ ਹੈ, ਫਿਰ ਬੁਰਜ ਨੂੰ ਪੌੜੀ ਲਾ ਕੇ ਦੂਜੇ ਦਿਨ ਦੁੱਧ ਦੀ ਸੇਵਾ ਕਰਦਾ ਹੈ। ਫਿਰ ਤੀਜਾ ਦਿਨ ਬਾਰਾਂ ਪੋਹ ਦਾ ਆ ਜਾਂਦਾ ਹੈ। ਜਦੋਂ ਬਾਰਾਂ ਪੋਹ ਦਾ ਤੀਜਾ ਦਿਨ ਆਉਂਦਾ ਹੈ, ਹੁਣ ਘਰ ਦੇ ਵਿੱਚ ਕੋਈ ਗਹਿਣਾ ਨਹੀਂ ਪਿਆ। ਇਤਿਹਾਸ ਦੱਸਦਾ, ਕਹਿੰਦੇ ਆਪਣੇ ਘਰ ਦਾ ਮੁੱਲ ਪਵਾ ਕੇ ਮਾਇਆ ਇਕੱਠੀ ਕਰਕੇ ਸਿਪਾਹੀਆਂ ਨੂੰ ਦੇ ਕੇ ਫਿਰ Thanda Burj ਨੂੰ ਪੌੜੀ ਲਾ ਕੇ ਫਿਰ ਜਾਂਦਾ, ਫਿਰ ਦੁੱਧ ਛਕਾ ਕੇ ਆਉਂਦਾ। ਤੇ ਤੇਰਾਂ ਪੋਹ ਨੂੰ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ, ਨੀਹਾਂ ਵਿੱਚ ਚਿਣ ਦਿੱਤਾ ਜਾਂਦਾ। ਕਹਿੰਦੇ ਜਦੋਂ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣ ਦਿੱਤੇ ਜਾਂਦੇ ਨੇ, ਸ਼ਹੀਦ ਕਰ ਦਿੱਤੇ ਜਾਂਦੇ ਨੇ, ਉੱਦਣ ਵੀ ਇਹ ਸ਼ਾਮ ਨੂੰ ਦੁੱਧ ਲੈ ਕੇ ਗਿਆ ਸੀ। ਤੇ ਉਦੋਂ ਮਾਤਾ ਜੀ ਨੇ ਆਖਿਆ ਵੀ ਮੋਤੀ ਮਹਿਰਿਆ ਦੱਸ, ਮੇਰੇ ਲਾਲ ਅੱਗੇ ਤਾਂ ਆ ਜਾਂਦੇ ਸੀ, ਅੱਜ ਨਹੀਂ ਆਏ। ਫਿਰ ਮੋਤੀ ਰਾਮ ਮਹਿਰਾ ਜੀ ਕਹਿੰਦਾ ਜੀ ਪਹਿਲਾਂ ਤੁਸੀਂ ਦੁੱਧ ਛਕੋ ਫਿਰ ਮੈਂ ਦੱਸਾਂਗਾ। ਮਾਤਾ ਜੀ ਕਹਿੰਦੇ ਨਹੀਂ, ਇਹ ਦੱਸ ਵੀ ਮੇਰੇ ਪੋਤਿਆਂ ਨੇ ਕਮਾਲ ਕੀਤੀ ਹੈ, ਦੱਸ ਕੀ ਕੀਤਾ ਉੱਥੇ। ਫਿਰ ਮੋਤੀ ਰਾਮ ਕਹਿੰਦਾ ਜੀ ਨਹੀਂ, ਪਹਿਲਾਂ ਤੁਸੀਂ ਦੁੱਧ ਛਕੋ ਫਿਰ ਮੈਂ ਦੱਸਾਂਗਾ। ਤੇ ਮਾਤਾ ਜੀ ਕਹਿੰਦੇ ਨਹੀਂ ਵੀ ਮੋਤੀ ਮਹਿਰਿਆ ਅੱਗੇ ਤਾਂ ਇਸ ਸਮੇਂ ਆ ਜਾਂਦੇ ਸੀ ਪਰ ਅੱਜ ਨਹੀਂ ਆਏ। ਤੇ ਫਿਰ ਮੋਤੀ ਰਾਮ ਮਹਿਰਾ ਉੱਥੇ ਧਾਹਾਂ ਮਾਰ ਮਾਰ ਆਖਦਾ, ਮਾਤਾ ਜੀ ਤੇਰੇ ਲਾਲਾਂ ਨੇ ਮੁੜ ਕੇ ਨਹੀਂ ਆਉਣਾ। ਫਿਰ ਗੁਰੂ ਪਿਆਰਿਓ ਉਸ ਸਮੇਂ ਧੰਨ ਮਾਤਾ ਗੁਜਰ ਕੌਰ ਜੀ ਚੌਂਕੜਾ ਮਾਰ ਲੈਂਦੇ ਨੇ, ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਨੇ। ਵੇਖੋ ਅਸੀਂ ਮਾਤਮ ਮਨਾਉਣ ਵਾਲੇ ਨਹੀਂ, ਸ਼ੁਕਰਾਨਾ ਕਰਨ ਵਾਲੇ ਹਾਂ, ਪਰ ਇਹ ਹਿੰਮਤ ਸਾਡੇ ਕੋਲ ਨਹੀਂ ਹੈ, ਇਹ ਹਿੰਮਤ ਗੁਰੂ ਕੋਲੋਂ ਹੀ ਮਿਲਦੀ ਹੈ। ਤੇ ਸਤਿਗੁਰਾਂ ਨੇ, ਸਤਿਗੁਰਾਂ ਦੇ ਪਰਿਵਾਰ ਨੇ ਇਹ ਪ੍ਰੈਕਟੀਕਲ ਕਰਕੇ ਸਮਝਾਇਆ ਸਾਨੂੰ। ਸੋ ਗੁਰੂ ਪਿਆਰਿਓ ਉਸ ਤੋਂ ਬਾਅਦ ਆਪਾਂ ਸਾਰੇ ਜਾਣਦੇ ਹਾਂ ਕਿ ਮਾਤਾ ਗੁਜਰ ਕੌਰ ਜੀ ਨੂੰ ਵੀ ਸ਼ਹੀਦ ਕਰ ਦਿੱਤਾ ਜਾਂਦਾ।
ਤੇ ਫਿਰ ਉਸ ਤੋਂ ਬਾਅਦ ਭਾਈ moti ram mehra ਜੀ ਭਾਈ ਟੋਡਰ ਮੱਲ ਜੀ ਨਾਲ ਮਿਲ ਕੇ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਚੰਦਨ ਦੀਆਂ ਲੱਕੜਾਂ ਇੱਕ ਖਾਨ ਨਾਮੀ ਲੱਕੜਹਾਰੇ ਤੋਂ ਖਰੀਦਦੇ ਨੇ ਤੇ ਟੋਡਰ ਮੱਲ ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਇਕੱਠੀਆਂ ਕਰਕੇ ਧਰਤੀ ਤੇ ਇੱਦਾਂ ਸਿੱਧੀਆਂ ਕਰਕੇ ਵਿਛਾਉਂਦਾ, ਟੇਢੀਆਂ ਨਹੀਂ, ਸਿੱਧੀਆਂ ਰੱਖ ਕੇ, ਤਾਂ ਜੋ ਗਿਣਤੀ ਵਿੱਚ ਵੱਧ ਆ ਜਾਣ। ਫਿਰ ਜਗ੍ਹਾ ਖਰੀਦ ਕੇ ਸੰਸਕਾਰ ਕੀਤਾ ਜਾਂਦਾ ਹੈ ਤੇ ਭਾਈ moti ram mehra ਖੁਦ ਮਾਤਾ ਗੁਜਰ ਕੌਰ ਜੀ ਦੇ ਵਿਵਾਨਾਂ ਨੂੰ ਉਸ ਸਮੇਂ ਮੋਢਾ ਲਾਉਂਦਾ ਹੈ। ਇਸ ਤਰ੍ਹਾਂ moti ram mehra ਜੀ ਨੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸੇਵਾ ਕੀਤੀ। ਪਰ ਉੱਥੇ ਗੰਗੂ ਬ੍ਰਾਹਮਣ ਦਾ ਚਚੇਰਾ ਭਰਾ, ਜਿਸ ਦਾ ਇਤਿਹਾਸ ਦੇ ਵਿੱਚ ਨਾਮ ਆਉਂਦਾ ਹੈ ਪੰਮਾ ਲੰਗਾਹ, ਉਹਨੇ ਵਜ਼ੀਰ ਖਾਨ ਨੂੰ ਚੁਗਲੀ ਕਰ ਦਿੱਤੀ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਲਾਉਣ ਵਾਲਾ moti ram mehra ਸੀ। ਫਿਰ moti ram mehra ਜੀ ਦੇ ਪੂਰੇ ਪਰਿਵਾਰ ਨੂੰ ਬੁਲਾਇਆ ਜਾਂਦਾ, ਜਿਹਦੇ ਵਿੱਚ ਗੰਨਾ ਪੀੜਦੇ ਆ ਜਾਂ ਤਿਲ ਪੀੜੇ ਜਾਂਦੇ ਨੇ, ਉਸ ਦੇ ਵਿੱਚ ਪੀੜ ਕੇ ਸਾਰੇ ਪਰਿਵਾਰ ਨੂੰ ਸ਼ਹੀਦ ਕੀਤਾ ਜਾਂਦਾ। ਮਾਤਾ ਲੱਦੋ ਜੀ, ਜਿਨ੍ਹਾਂ ਦੀ ਉਮਰ ਅੱਸੀ ਸਾਲ ਸੀ, ਮਾਤਾ ਭੋਲੀ ਜੀ ਜੋ moti ram mehra ਜੀ ਦੀ ਘਰਵਾਲੀ ਸੀ, ਉਹਨਾਂ ਦਾ ਬੇਟਾ ਨਰੈਣਾ ਜਿਸ ਦੀ ਉਮਰ ਛੇ ਸਾਲ ਸੀ। ਇਸ ਤਰ੍ਹਾਂ ਭਾਈ moti ram mehra ਜੀ ਦੇ ਪਰਿਵਾਰ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਵਜ਼ੀਰ ਖਾਂ ਵੱਲੋਂ। ਇਸ ਤਰ੍ਹਾਂ ਭਾਈ moti ram mehra ਜੀ ਨੇ ਉਹ ਸੇਵਾ ਕਮਾਈ, ਧੰਨ ਮੋਤੀ ਜਿਨ ਪੁੰਨ ਕਮਾਇਆ, ਲਾਲਾਂ ਤਾਈਂ ਦੁੱਧ ਪਿਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।